ਝਾੜੂ ਦੀ ਗੱਲ ਕਰ ਰਹੇ ਹੋ, ਝਾੜੂ ਦਾ ਮੁਕੰਮਲ ਤੌਰ ਤੇ ਭੋਗ ਪੈ ਚੁੱਕਿਆ ਹੈ ਤੇ ਕਟਾਰੂ ਚੱਕ 117 ਹਲਕਿਆਂ ਚੋਂ ਸਭ ਤੋਂ ਵੱਧ ਵੋਟਾਂ ਨਾਲ ਕਟਾਰੂ ਚੱਕ ਨਾ ਹਾਰੇ ਤੇ ਰਾਜਾ ਵੜਿੰਗ ਰਾਜਨੀਤੀ ਛੱਡ ਜਾਏਗਾ 117 ਚੋਂ। ਲੇਕਿਨ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਅੱਜ ਪੰਜਾਬ ਲੁੱਟਿਆ ਪਿਆ ਹੈ, ਪੰਜਾਬ। ਮੇਰੀਆਂ ਮਾਵਾਂ 5-5 ਕਿਲੋ ਕਣਕ ਲੈਣ ਵਾਸਤੇ ਲਾਈਨਾਂ 'ਚ ਖੜੀਆਂ। ਓਏ ਕਾਂਗਰਸ ਦਾ ਰਾਜ ਹੁੰਦਾ ਸੀਗਾ, 30 ਕਿਲੋ ਕਣਕ ਇੱਕੇ ਵਾਰੀ 'ਚ ਤੁਹਾਨੂੰ ਦੇ ਕੇ ਘਰੇ ਭੇਜਦੇ ਸੀ। ਕਾਂਗਰਸ ਦਾ ਰਾਜ ਸੀਗਾ, ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਸੀਗਾ ਤੇ ਕਾਂਗਰਸ ਨੇ 1500 ਤੁਹਾਡੀ ਪੈਨਸ਼ਨ ਵੀ ਕੀਤੀ। ਇਹਨਾਂ ਨੇ 2500 ਦਾ ਵਾਅਦਾ ਕੀਤਾ ਸੀ। ਤੇ ਕਾਂਗਰਸ ਦਾ ਰਾਜ ਸੀਗਾ, ਕਿਸਾਨਾਂ ਦੀ ਫਸਲ ਮੰਡੀਆਂ ਚੋਂ ਤੀਜੇ ਦਿਨ ਚੱਕ ਲੈਂਦੇ ਸੀ। ਅੱਜ 10-10 ਦਿਨ ਮੰਡੀਆਂ 'ਚ, 15-15 ਦਿਨ ਫਸਲ ਰੁਲੀ ਤੇ ਝੋਨੇ ਨੂੰ ਕਾਟ ਲਾ ਕੇ 100 ਰੁਪਿਆ ਤੇ 50 ਰੁਪਏ ਕੁਇੰਟਲ ਅੱਜ ਕਿਸਾਨ ਦਾ ਮਾਲ ਖਰੀਦਿਆ ਗਿਆ ਹੈ। 200 ਰੁਪਏ ਕੁਇੰਟਲ ਪੰਜਾਬ ਦੇ ਕਿਸਾਨ ਨੂੰ ਲੁੱਟਿਆ ਗਿਆ, ਜਿਹਦੇ ਵਿੱਚ ਬੀਜੇਪੀ ਤੇ ਝਾੜੂ ਵਾਲੇ ਇਕੱਠੇ ਹੈ। ਤੇ ਕੌਣ ਹੈ ਫੂਡ ਮਿਨਿਸਟਰ? ਕਟਾਰੂ ਚੱਕ ਸਾਹਿਬ। ਇਹ ਖੁਰਾਕ ਮੰਤਰੀ ਹੈ, ਇਹਦੇ ਥੱਲੇ ਖਰੀਦ ਹੁੰਦੀ ਹੈ। ਇਹ ਲੁੱਟ ਲਿਆ, ਰੇਤਾ ਤਾਂ ਖਾਧਾ ਹੀ ਖਾਧਾ, ਲੇਕਿਨ ਪੰਜਾਬ ਦੇ ਕਿਸਾਨ ਦੀ ਪੁੱਤਾਂ ਨਾਲੋਂ ਪਿਆਰੀ ਫਸਲ ਨੂੰ ਇਹਨਾਂ ਨੇ ਹਿਲਾ ਕੇ ਰੱਖ ਦਿੱਤਾ। ਫੇਰ ਜੋ ਨਸ਼ੇ ਦਾ ਬੋਲਬਾਲਾ ਹੈ, ਕਹਿੰਦੇ ਨਸ਼ਾ ਬੰਦ ਕਰਨਾ ਹੈ। ਮੈਂ ਪੁੱਛਿਆ ਬਈ ਹੋ ਗਿਆ? ਕਹਿੰਦੇ ਬਈ 30 ਤਰੀਕ ਲਾਸਟ ਸੀ, ਨਸ਼ਾ ਦਾ ਬੰਦ ਹੋ ਗਿਆ। ਨਸ਼ਾ ਹੋ ਗਿਆ ਬਈ, ਬੰਦ ਹੋ ਗਿਆ ਕਿ ਨਹੀਂ? ਬੋਲੋ। ਇਹ ਨਸ਼ਾ ਐ ਨਹੀਂ ਬੰਦ ਹੋਣਾ ਬਾਜਵਾ ਸਾਹਿਬ। ਇਹ ਨਸ਼ਾ ਜਦੋਂ ਤੁਸੀਂ ਲੋਕਾਂ ਨੇ ਸਰਕਾਰ ਚਲਾਉਣੀ ਹੈ, ਇਹ ਨੌਕਰੀਆਂ ਦੇਣੀਆਂ ਪੈਣੀਆਂ। ਆਹ ਜਿਹੜਾ ਨੌਜਵਾਨ ਮੁੰਡਾ ਵਿਚਾਰਾ ਫਿਰਦਾ ਹੈ, ਇਹ ਤੜਕੇ 9 ਵਜੇ ਜਦੋਂ ਨੌਕਰੀ ਤੇ ਜਾਏਗਾ, 50,000 ਰੁਪਇਆ ਕਮਾ ਕੇ ਲਿਆਏਗਾ, 5 ਵਜੇ ਆਏਗਾ, ਫੇਰ ਨਸ਼ਾ ਰੁਕੇਗਾ। ਇਹ ਪੜ੍ਹ ਪੜ੍ਹ ਕੇ ਵਿਹਲੇ ਘੁੰਮ ਰਹੇ ਆ ਬੱਚੇ। ਇਸ ਕਰਕੇ ਸਾਡੇ ਬੱਚੇ ਨਸ਼ੇ ਦੇ ਆਦੀ ਹੋ ਗਏ ਆ। ਇਸ ਕਰਕੇ ਸਾਡੇ ਨਸ਼ੇ ਦੇ ਆਦੀ। ਹੁਣ ਕਹਿੰਦੇ ਅਸੀਂ ਪਰਚੇ ਦਰਜ ਕਰਤੇ, ਪਰਚੇ। ਦੱਸੋ ਬਈ, ਪਰਚੇ ਦਰਜ ਕਰਨ ਨਾਲ ਨਸ਼ਾ ਬੰਦ ਹੋਏਗਾ? ਕਹਿੰਦੇ ਘਰ ਤੋੜਤੇ। ਇੱਕ ਤਾਂ ਜਿਹਦਾ ਮੁੰਡਾ ਨਸ਼ਾ ਕਰਦਾ ਹੈ, ਉਹਦੇ ਤੇ ਪਰਚਾ ਹੋ ਗਿਆ, ਇੱਕ ਘਰ ਤੋੜਤਾ। ਬਈ ਮਾਂ ਪਿਓ ਦਾ ਕੀ ਕਸੂਰ ਹੈ ਬਈ? ਬੋਲੋ, ਜਿਹਦਾ ਮੁੰਡਾ ਨਸ਼ਾ ਕਰਦਾ, ਉਹਦੇ ਪਿਓ ਦਾ ਕੀ ਕਸੂਰ ਹੈ? ਉਹਦਾ ਘਰ ਤੋੜਤਾ, ਪਰਚਾ ਦੇਤਾ, ਚਲੋ ਦੇਤਾ। ਹੁਣ ਜਿਹੜਾ ਮਾਂ ਹੈ ਤੇ ਬਾਪ ਹੈ, ਉਹਨੂੰ ਆਪਦੇ ਬੱਚੇ ਦੇ ਵਾਸਤੇ ਕਚਹਿਰੀਆਂ ਜਾਣਾ ਪੈਂਦਾ ਹੈ, ਉਹ ਵਕੀਲ ਕਰਨਾ ਪੈਂਦਾ ਹੈ।
ਬੱਚਾ ਤਾਂ ਮਰਦਾ ਹੀ ਮਰਦਾ ਤੇ ਮਾਂ-ਬਾਪ ਕਚਹਿਰੀਆਂ ਦੇ ਚੱਕਰ ਕੱਢ ਕੇ, ਵਕੀਲਾਂ ਨੂੰ ਪੈਸੇ ਦੇ ਕੇ ਮਾਂ-ਬਾਪ ਵੀ ਫਾਹਾ ਲੈ ਲੈਂਦੇ। ਐਦਾਂ ਨਸ਼ਾ ਖਤਮ ਨਹੀਂ ਹੋਏਗਾ। ਭਗਵੰਤ ਮਾਨ ਸਿਆਂ, ਜੇ ਨਸ਼ਾ ਖਤਮ ਕਰਨਾ ਹੈ ਤੇ ਵਾਕਿਆ ਤੇਰੇ ਮਨ ਦੇ ਵਿੱਚ ਦਰਦ ਹੈ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਘੱਟੋ ਘੱਟ 20 ਦਿਨ ਦੀ ਚਰਚਾ ਰੱਖ। ਘੰਟੇ ਦੀ ਚਰਚਾ ਨਾਲ ਨਸ਼ਾ ਨਹੀਂ ਖਤਮ ਹੋਣਾ। ਇਹਦਾ ਆਲਟਰਨੇਟਿਵ ਕੱਢਣਾ ਪੈਣਾ ਹੈ, ਇਹਦਾ ਬਦਲਾਅ ਕੱਢਣਾ ਪੈਣਾ ਹੈ। ਸਾਰੇ ਲੋਕਾਂ ਤੋਂ ਵਿਚਾਰ ਲੈ, ਸੁਣ, ਪਿੰਡਾਂ 'ਚ ਜਾ, ਪੁੱਛ ਕਿ ਨਸ਼ਾ ਕਿਵੇਂ ਖਤਮ ਹੋਏਗਾ, ਫਿਰ ਪੰਜਾਬ 'ਚੋਂ ਨਸ਼ਾ ਖਤਮ ਹੋ ਸਕਦਾ ਹੈ। ਨੌਕਰੀ ਕਿਸੇ ਨੂੰ ਨਹੀਂ ਮਿਲ ਰਹੀ। ਠੀਕ ਕਿਹਾ ਬਾਜਵਾ ਸਾਹਿਬ ਨੇ, ਉਹ ਭਾਈ ਨੌਕਰੀ ਕਿਵੇਂ ਮਿਲੂਗੀ ਤੁਹਾਨੂੰ? ਕਦੇ ਨਹੀਂ ਮਿਲਦੀ। ਹੁਣ ਪੁੱਛੋ ਕਿਉਂ? 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ। ਪਟਵਾਰੀ, ਇੱਕ ਪਟਵਾਰੀ ਕੋਲੇ ਕਿੰਨੇ ਪਿੰਡ ਆ ਜੋਗਿੰਦਰ ਜੀ ਤੁਹਾਡੇ? 25 ਤੋਂ 30 ਪਿੰਡ ਆ ਇੱਕ ਪਟਵਾਰੀ ਕੋਲੇ। ਇੱਕ ਪੰਚਾਇਤ ਸੈਕਟਰੀ ਕੋਲੇ ਕਿੰਨੇ ਪਿੰਡ ਆ? 25 ਪਿੰਡ ਹੈ, 20, 18, 20 ਇੱਕ ਪੰਚਾਇਤ ਸੈਕਟਰੀ ਕੋਲੇ। ਇੱਕ ਕਾਨੂੰਗੋ ਪਟਵਾਰੀ ਕੋਲੇ ਕਿੰਨੇ ਪਿੰਡ ਹੈ? 40 ਪਿੰਡ ਹੋਣਗੇ ਕਾਨੂੰਗੋ ਜਿਹੜਾ ਪਟਵਾਰੀ ਹੁੰਦਾ ਹੈ। ਸ਼ਹਿਰਾਂ 'ਚ ਸਫਾਈ ਕਰਨ ਵਾਲੇ ਬੰਦੇ ਹੈ ਨਹੀਂ। ਪੁਲਿਸ ਚੌਂਕੀਆਂ 'ਚ ਕਿੰਨੇ ਪਿੰਡ ਆ ਵੀ ਭੋਏ ਦੇ? 250 ਪਿੰਡ ਹੈ। ਤੇ ਪੁਲਿਸ ਵਾਲੇ ਐਸਐਚਓ ਸਾਹਿਬ ਖੜੇ ਸੀ, ਤੁਸੀਂ ਭੋਏ ਦੇ ਐਸਐਚਓ? ਭੋਏ 'ਚ ਕੋਈ ਥਾਣਾ ਨਹੀਂ। ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਥਾਣੇ 'ਚ? ਇਹ 30 ਜਾਣੇ ਐ ਸੁਜਾਨਪੁਰ 'ਚ, ਇੱਥੇ ਵੀ 30 40, 40 ਬੰਦੇ 250 ਪਿੰਡ ਸੰਭਾਲਦੇ, ਇੱਕ ਸ਼ਹਿਰ ਹੈ, ਕਿਵੇਂ ਸੰਭਾਲਣਗੇ ਬਈ? ਹਰੇਕ ਪਿੰਡ ਤੇ ਇੱਕ ਪੁਲਿਸ ਵਾਲਾ ਹੋਣਾ ਚਾਹੀਦਾ ਹੈ। ਤੜਕੇ ਮੋਟਰਸਾਈਕਲ ਤੇ ਆ ਕੇ ਉੱਥੇ ਬਹਿ ਜੇ ਤੇ ਸ਼ਾਮ ਨੂੰ ਜਾਵੇ, ਉਹਰੀ ਜਾਵੇ ਤੇ ਦੂਜਾ ਆ ਜੇ, ਫੇਰ ਨਸ਼ਾ ਤੇ ਚੋਰੀ ਤੇ ਡਕੈਤੀ ਘਟ ਸਕਦੀ ਹੈ। ਡਾਕਟਰ ਹੈਗੇ ਆ ਪੂਰੇ ਡਾਕਟਰ, ਸਕੂਲਾਂ 'ਚ ਮਾਸਟਰ ਹੈਗੇ ਆ, ਫਿਰ ਲਾਉਂਦੇ ਕਿਉਂ ਨਹੀਂ? ਕਿਉਂਕਿ 4.25 ਲੱਖ ਕਰੋੜ ਦਾ ਕਰਜ਼ਾ ਹੈ। ਜਿਹਨੂੰ ਨੌਕਰੀ ਲਾਏਗੀ ਸਰਕਾਰ, ਉਹ 50,000 ਰੁਪਿਆ ਮਹੀਨਾ ਮੰਗਦਾ ਹੈ। 50,000 ਰੁਪਿਆ ਮਹੀਨਾ ਹੈ ਨਹੀਂ ਸਰਕਾਰ ਕੋਲੇ। ਜਿਹੜਾ ਵਿਅਕਤੀ ਰਿਟਾਇਰ ਹੋ ਜਾਂਦਾ ਹੈ, ਉਹਦੀ ਜ਼ਿੰਮੇਵਾਰੀ ਦੂਜੇ ਨੂੰ ਦੇ ਦਿੰਦੇ ਹੈ। ਇਹ ਪੁਲਿਸ ਵਾਲਿਆਂ ਨੂੰ ਤਾਂ ਛੁੱਟੀ ਨਹੀਂ ਮਿਲਦੀ। ਦੀਵਾਲੀ ਤੇ ਲੋਹੜੀ ਇਹਨਾਂ ਦੀ ਕੋਈ ਛੁੱਟੀ ਨਹੀਂ। ਇਹ ਜਦੋਂ ਨੂੰ ਇਹ ਕਹਿੰਦੇ ਪੰਜਾਬ ਦੀ ਪੁਲਿਸ ਪਹੁੰਚਦੀ ਹੈ, ਉਦੋਂ ਨੂੰ ਸਾਰਾ ਕੁਝ ਲੁੱਟਿਆ ਜਾਂਦਾ ਹੈ। ਸਮਝ ਗਏ ਨਾ? ਔਰ ਇਹ ਤਾਂ ਕਟਾਰੂ ਚੱਕ ਸਾਹਿਬ ਵਾਸਤੇ ਰੱਖੇ ਹੈ, ਇਹਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ ਹੋਰ ਵੀ ਕਟਾਰੂ ਚੱਕ ਦੀ ਸੇਵਾ ਕਰਨੀ ਹੈ ਤੇ ਜੋ ਕਵੇ ਉਹ ਮੈਂ ਕਰਨਾ ਹੈ। ਚੋਰ ਨੂੰ ਤਾਂ ਫੜਨਾ ਹੀ ਨਹੀਂ, ਨਾ ਨਸ਼ੇ ਵਾਲੇ ਨੂੰ ਫੜਨਾ। ਇਹ ਗੱਲ ਸਹੀ ਹੈ ਕਿ ਨਹੀਂ ਬੋਲੋ? ਜਾਂ ਇਹਨਾਂ ਨੂੰ ਲਾ ਰੱਖਿਆ ਵੀ ਜੋਗਿੰਦਰਪਾਲ ਭੋਏ ਦੇ ਮਗਰ ਰਹੋ, ਇਹਦੇ ਤੇ ਪਰਚਾ ਕਰਨਾ ਕਿਵੇਂ ਨਾ ਕਿਵੇਂ। ਉਹ ਤਾਂ ਡਿੱਕੇ ਨਹੀਂ ਚੜਦਾ, ਇਹਨਾਂ ਦੇ ਘੈਂਟ ਬੰਦਾ, ਨਹੀਂ ਤਾਂ ਹੋਰ ਪਰਚਾ ਦੇ ਦੇਣ।
ਕਹਿਣ ਦਾ ਮਤਲਬ ਇਹ ਹੈ, ਇਹ ਸਾਰੀਆਂ ਪੋਸਟਾਂ ਭਰਨੀਆਂ ਪੈਣੀਆਂ। ਇੱਕ ਪਿੰਡ ਤੇ ਪਟਵਾਰੀ ਹੋਣਾ ਚਾਹੀਦਾ, ਇੱਕ ਪਿੰਡ ਤੇ ਪੰਚਾਇਤ ਸੈਕਟਰੀ ਹੋਣਾ ਚਾਹੀਦਾ, ਇੱਕ ਪਿੰਡ ਤੇ ਕਾਨੂੰਗੋ ਹੋਣਾ ਚਾਹੀਦਾ, ਫੇਰ ਕੰਮ ਚੱਲੇਗਾ। ਇਹ ਪੈਸਾ ਹੈ ਨਹੀਂ ਤੇ ਪੰਜਾਬ ਕੰਗਾਲ ਹੋਇਆ ਪਿਆ ਹੈ। ਆ 1000 ਕਰੋੜ ਰੁਪਈਆ ਮਸ਼ਹੂਰੀਆਂ ਤੇ ਰੱਖਿਆ ਭਗਵੰਤ ਮਾਨ ਨੇ ਬੋਰਡ ਲਾਉਣ ਨੂੰ, ਕਿ ਮੇਰੇ ਬੋਰਡ ਲਾਈ ਜਾਓ। ਇਹ ਫਜ਼ੂਲ ਖਰਚੀ ਬੰਦ ਕਰਨੀ ਪੈਣੀ ਹੈ। ਇਹ ਫਜ਼ੂਲ ਖਰਚੀ ਬੰਦ ਕਰਕੇ ਤੇ ਨੌਕਰੀਆਂ ਵਾਸਤੇ ਪੈਸਾ ਦੇਣਾ ਪੈਣਾ ਹੈ। ਤੇ ਆ ਜਿਹੜਾ ਵਾਧੂ ਦੀਆਂ ਸਕੀਮਾਂ ਚਲਾਈਆਂ, ਇਹ ਬੰਦ ਕਰਨੀਆਂ ਪੈਣੀਆਂ। ਫੇਰ ਪੰਜਾਬ ਤਰੱਕੀ ਕਰੇਗਾ। ਚੰਗਾ ਚੰਗਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਚਾਹੀਦਾ। ਜੇ ਚੰਗਾ ਪ੍ਰਿੰਸੀਪਲ ਹੋਵੇ ਸਕੂਲ ਦਾ ਤੇ ਉਹਦੇ ਕੋਲੇ ਦਾਖਲਾ ਵੱਧ ਜਾਂਦਾ। ਜੇ ਚੰਗਾ ਡਾਕਟਰ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ 'ਚ ਰਸ਼ ਘਟ ਜਾਂਦਾ, ਸਰਕਾਰੀ ਹਸਪਤਾਲ ਜਾਂਦੇ, ਕਹਿੰਦੇ ਡਾਕਟਰ ਚੰਗਾ ਹੈ। ਜੇ ਚੰਗਾ ਮੁੱਖ ਮੰਤਰੀ ਬਣ ਜੇ ਤੇ ਪੰਜਾਬ ਦੀ ਤਰੱਕੀ ਕਰ ਸਕਦਾ ਹੈ, ਤੇ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਰਗਾ ਬਣ ਜੇ ਤਾਂ ਪੰਜਾਬ 25 ਵਰੇ ਪਿੱਛੇ ਹੋ ਜਾਂਦਾ ਹੈ। ਜੇ ਮੰਤਰੀ ਕਟਾਰੂ ਚੱਕ ਵਰਗਾ ਬਣ ਜੇ ਤੇ ਭੋਆ 50 ਸਾਲ ਪਿੱਛੇ ਹੋ ਗਿਆ, 50 ਸਾਲ ਪਿੱਛੇ ਹੋ ਗਿਆ ਤੇ ਬਦਨਾਮੀ ਵੱਖਰੀ ਹੋ ਗਈ, ਇੱਜ਼ਤ ਵੱਖਰੀ ਖਰਾਬ ਹੋ ਗਈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਇਹ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਲੋਕਾਂ ਦਾ ਸੋਚਿਆ, ਬਾਰਡਰ ਦੇ ਲੋਕਾਂ ਦਾ ਸੋਚਿਆ। ਅੱਜ ਕੀ ਹੋਇਆ ਨਰਿੰਦਰ ਮੋਦੀ ਦੇ ਰਾਜ? ਉਹ ਕਾਂਗਰਸ ਦਾ ਰਾਜ ਹੁੰਦਾ ਸੀ 11 ਵਰੇ ਪਹਿਲਾਂ ਤੇ ਪੈਟਰੋਲ ਮਿਲਦਾ ਸੀ 45 ਰੁਪਏ, ਅੱਜ 100 ਰੁਪਏ ਮਿਲਦਾ ਹੈ। ਕਾਂਗਰਸ ਦਾ ਰਾਜ ਹੁੰਦਾ ਸੀ ਅੱਜ ਤੋਂ 11 ਵਰੇ ਪਹਿਲਾਂ ਮਨਮੋਹਨ ਸਿੰਘ ਵੇਲੇ ਤੇ 22,000 ਰੁਪਏ ਤੋਲਾ ਸੋਨਾ ਹੁੰਦਾ ਸੀ, ਅੱਜ ਲੱਖ ਰੁਪਏ ਤੋਲਾ ਹੈ। ਕਾਂਗਰਸ ਦਾ ਰਾਜ ਹੁੰਦਾ ਸੀ 450 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ, ਅੱਜ 1400 ਦਾ ਡੀਏਪੀ ਦਾ ਖਾਦ ਦਾ ਗੱਟਾ ਮਿਲਦਾ ਹੈ। ਕਾਂਗਰਸ ਦਾ ਰਾਜ ਹੁੰਦਾ ਸੀ 43 ਰੁਪਏ ਡੀਜ਼ਲ ਹੁੰਦਾ ਸੀ। ਓਏ ਕਾਂਗਰਸ ਦਾ ਰਾਜ ਹੁੰਦਾ ਸੀ, ਸਰੋਂ ਦੇ ਤੇਲ ਦਾ ਭਾਅ ਪੁੱਛ ਲਓ, ਗੰਢਿਆਂ ਦਾ ਪੁੱਛ ਲਓ, ਹਲਦੀ ਦਾ ਪੁੱਛ ਲਓ, ਖੰਡ ਦਾ ਪੁੱਛ ਲਓ। ਇਹ ਬੀਜੇਪੀ ਸਰਕਾਰ ਨੇ ਤੁਹਾਨੂੰ ਮਾਰਤਾ, ਕੇਵਲ ਭਾਸ਼ਣ ਸੁਣਦੇ ਹੋ। ਭਾਈ ਔਰ ਬਹਿਨੋ, ਮਿੱਤਰੋ, ਉਹ ਮਿੱਤਰੋ ਨੇ ਪੰਜਾਬ ਦਾ, ਦੇਸ਼ ਦਾ ਬੇੜਾ ਗਰਕ ਕਰਤਾ। ਕਿੰਨੇ ਮੁੰਡੇ ਨੌਕਰੀ ਲਾਏ ਆ ਮਿੱਤਰੋ ਨੇ ਦੇਸ਼ ਦੇ ਅੰਦਰ? ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਤੋਂ ਹੈ, ਇੱਥੇ ਬੀਜੇਪੀ ਚੁਣਾਵ ਲੜਦੀ ਹੈ। ਮੈਨੂੰ ਇੱਕ ਬੰਦਾ ਬਾਂਹ ਖੜਾ ਕਰਕੇ ਦਿਓ ਕਿ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੋਈ ਬੰਦਾ ਨੌਕਰੀ ਲਾਇਆ ਹੋਵੇ। ਦੱਸੋ, 11 ਸਾਲਾਂ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਮਹਿੰਗਾਈ ਨੇ ਗਰੀਬਾਂ ਦਾ ਲੱਕ ਤੋੜਤਾ, ਨੌਕਰੀ ਕਿਸੇ ਨੂੰ ਨਹੀਂ ਮਿਲੀ ਤੇ ਭਗਵੰਤ ਮਾਨ ਨੇ ਤਾਂ ਦੇਣੀ ਕੀ ਸੀ? ਸੋ ਮੇਰੇ ਕਹਿਣ ਤੋਂ ਭਾਵ ਇੱਕੋ ਇੱਕ ਵਿਕਲਪ ਹੈ ਤੁਹਾਡੇ ਕੋਲੇ, ਇੱਕੋ ਇੱਕ, ਉਹ ਕਾਂਗਰਸ ਪਾਰਟੀ ਹੈ ਤੇ ਜੋਗਿੰਦਰ ਸਿੰਘ ਹੈ। ਤਕੜੇ ਹੋ ਕੇ ਆਪਾਂ ਥੱਲੇ ਭਾਵੇਂ ਜਿੱਤ ਰਹੇ ਹਾਂ, ਲੇਕਿਨ ਬੂਥਾਂ ਤੇ ਕਮੇਟੀਆਂ ਘਰੇ ਬੈਠੇ ਨਹੀਂ ਬਣਾਉਣੀਆਂ। ਬਲਾਕ ਦੇ ਪ੍ਰਧਾਨੋ, ਪਿੰਡ ਪਿੰਡ ਜਾ ਕੇ ਬਣਾਉਣੀਆਂ। ਪੰਚਾਇਤ ਦੀਆਂ ਕਮੇਟੀਆਂ, ਮੰਡਲ ਦੇ ਪ੍ਰਧਾਨ, ਮੰਡਲ ਦੀਆਂ ਕਮੇਟੀਆਂ। ਅਗਲੇ 2 ਸਾਲ ਦੁਸ਼ਮਣ ਬੜਾ ਸੁਚੇਤ ਹੈ, ਦੁਸ਼ਮਣ ਬੜਾ ਚਲਾਕ ਹੈ। ਉਸ ਦੁਸ਼ਮਣ ਦਾ ਮੁਕਾਬਲਾ ਅਸੀਂ ਲੜਾਈ ਲੜ ਕੇ ਕਰਨਾ ਹੈ। ਆ ਮੋਦੀ ਦਾ ਕੁਝ ਨਹੀਂ ਗਿਆ, ਆ ਸਾਰੇ ਚੈਨਲ ਖਰੀਦੇ ਹੋਏ ਆ। 26 ਬੰਦੇ ਮਰੇ ਸੀ ਪਹਿਲਗਾਮ, ਲੇਕਿਨ ਉਸ ਤੋਂ ਬਾਅਦ ਸੈਂਕੜੇ ਬੰਦਿਆਂ ਦੀ ਮੌਤ ਹੋ ਗਈ। ਅਮਰੀਕਾ ਦੇ ਕਹਿਣ ਤੇ ਗੋਡੇ ਟੇਕ ਤੇ ਪਹਿਲਾਂ ਇਤਲਾਹ ਕਰਕੇ ਗਿਆ ਮੋਦੀ ਸਾਹਿਬ ਕਿ ਮੈਂ ਹਮਲਾ ਕਰਨ ਵਾਲਾ ਹਾਂ ਅੱਤਵਾਦੀ ਸੰਗਠਨਾਂ ਤੇ। ਬਈ ਜਿਹੜੇ ਦੇਸ਼ ਨੇ ਅੱਤਵਾਦੀਆਂ ਨੂੰ ਪਨਾਹ ਦਿੱਤੀ ਹੈ, ਜੇ ਉਹਨਾਂ ਨੂੰ ਪਹਿਲਾਂ ਇਤਲਾਹ ਦੇ ਦੇਂਗਾ ਤੇ ਉੱਥੇ ਅੱਤਵਾਦੀ ਬੈਠੇ ਹੋਣਗੇ? ਲੇਕਿਨ ਟੈਲੀਵਿਜ਼ਨਾਂ ਨੇ ਇੰਨੇ ਬੰਬ ਸਿੱਟਦੇ ਵਿਖਾਤੇ, ਲੋਕਾਂ ਨੇ ਲੱਗਿਆ ਪਤਾ ਨਹੀਂ ਕੀ ਕਰਤਾ। ਫਿਰ ਆਪਣੇ ਆਪ ਅਮਰੀਕਾ ਦੇ ਕਹਿਣ ਤੇ ਗੋਡੇ ਟੇਕ ਤੇ ਨੁਕਸਾਨ ਹੋ ਗਿਆ ਸਾਡੇ ਦੇਸ਼ ਦਾ, ਪਠਾਨਕੋਟ ਦੇ ਲੋਕਾਂ ਦਾ। ਇੱਥੇ ਡਿੱਗਦਾ ਸੀ ਰੋਜ਼ ਆ ਕੇ ਕੀ ਆ ਡਰੋਨ ਦੇ ਹਮਲੇ, ਕਿਸੇ ਨੂੰ ਮੁਆਵਜ਼ਾ ਦਿੱਤਾ? ਬਾਰਡਰ ਤੋਂ ਲੋਕ ਉੱਠ ਉੱਠ ਕੇ ਚਲੇ ਗਏ, ਫਸਲਾਂ ਨੁਕਸਾਨ ਹੋ ਗਿਆ, ਕਿਸੇ ਨੂੰ ਕੋਈ ਰੁਪਿਆ ਦਿੱਤਾ? ਨਹੀਂ ਦਿੱਤਾ। ਸੋ ਤਕੜੇ ਰਹੋ। ਸਾਨੂੰ ਪਤਾ ਹੈ ਇੱਕ ਬੀਜੇਪੀ ਦਾ ਐਮਐਲਏ ਹਿਮਾਚਲ ਦਾ ਜਿਹੜਾ ਮਾਈਨਿੰਗ ਕਰਾ ਰਿਹਾ ਪਠਾਨਕੋਟ ਦੇ ਵਿੱਚ, ਭੋਏ ਦੇ ਵਿੱਚ, ਤੇ ਕਿਹਨੂੰ ਕਿਹਨੂੰ ਮਹੀਨੇ ਦਾ ਕਰੋੜ ਰੁਪਿਆ ਪਹੁੰਚਾਉਂਦਾ ਹੈ। ਜੇ ਕਟਾਰੂ ਚੱਕ ਸਾਹਿਬ ਤੁਹਾਨੂੰ ਨਹੀਂ ਪਤਾ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਨਾਂ ਦੱਸ ਦਿਆਂ। ਭੋਏ ਵਾਲਿਓ, ਤੁਹਾਨੂੰ ਪਤਾ ਨਾ ਕਿ ਨਹੀਂ ਪਤਾ? ਹਿਮਾਚਲ ਦਾ ਇੱਕ ਐਮਐਲਏ ਜਿਹੜਾ ਆਮ ਆਦਮੀ ਪਾਰਟੀ ਨਾਲ ਗਾਂਠ ਸਾਂਠ ਕਰਕੇ ਰੇਤੇ ਦਾ ਕੰਮ ਚਲਾ ਰਿਹਾ ਹੈ। ਬਾਜਵਾ ਸਾਹਿਬ, ਤੁਹਾਡੀ ਸਰਕਾਰ ਆ ਜਾਣੀ ਹੈ, ਫਿਰ ਹੱਥਕੜੀਆਂ ਲਾ ਕੇ ਫਿਰ ਹਿਮਾਚਲ ਦਾ ਬਾਰਡਰ ਟਪਾ ਕੇ ਲਿਆਇਓ ਜੋ। ਮੇਰੀ ਤੁਹਾਨੂੰ ਬੇਨਤੀ ਹੈ, ਸੁੱਕਾ ਨਾ ਛੱਡ ਦਿਓ ਜੋ, ਤੇ ਸਾਰੇ ਪੈਸੇ ਉਹਦੇ ਤੋਂ ਕਢਾਉਣੇ ਆ ਜਿਹੜੇ ਪਠਾਨਕੋਟ ਦੇ ਲੋਕਾਂ ਦੇ। ਸੋ ਬਾਈ ਜ਼ਿਆਦਾ ਕੁਝ ਨਾ ਕਹਿੰਦੇ ਹੋਏ, ਗਰਮੀ ਦਾ ਨਹੀਂ, ਜੋਗਿੰਦਰ ਸਿੰਘ ਨੂੰ ਫਿਰ ਜੇਲਰ ਬਣਾ ਦਿਓਗੇ? ਕਹਿੰਦੇ ਫੜਨ ਵਾਸਤੇ ਮੈਂ ਜੋਗਿੰਦਰ ਨੂੰ ਭੇਜੂੰਗਾ। ਚਲੋ ਭਾਈ, ਤੁਹਾਡਾ ਬੰਦਾ ਹੈ।